ਰੇਲਵੇ ਕੇਟਰਿੰਗ ਨੀਤੀ 2017 ਦੇ ਅਨੁਸਾਰ ਰੇਲਵੇ ਸਟੇਸ਼ਨਾਂ ਤੇ ਸਟਾਲਾਂ ਨੂੰ ਤਿੰਨ ਸ਼੍ਰੇਣੀਆਂ ਵਿੱਚ ਵੰਡਿਆ ਗਿਆ ਸੀ: ਚਾਹ ਦੇ ਸਟਾਲ, ਮਿਲਕ ਬਾਰ ਅਤੇ ਜੂਸ ਬਾਰ। ਇਹਨਾਂ ਸਟਾਲਾਂ ਤੇ ਖਾਣ ਵਾਲੇ ਪਦਾਰਥ, ਹਲਕਾ ਰਿਫਰੈਸ਼ਮੈਂਟ ਅਤੇ ਸਨੈਕਸ ਦੀ ਪੇਸ਼ਕਸ਼ ਕੀਤੀ ਜਾਂਦੀ ਸੀ। ਹੁਣ ਕੇਟਰਿੰਗ ਨੀਤੀ ਵਿੱਚ ਇੱਕ ਪ੍ਰੀਮੀਅਮ ਬ੍ਰਾਂਡ ਆਊਟਲੈਟ ਸ਼੍ਰੇਣੀ ਸ਼ਾਮਿਲ ਕਰਨ ਲਈ ਸੋਧ ਕੀਤੀ ਗਈ ਹੈ। ਆਊਟਲੈਟ 5 ਸਾਲਾਂ ਲਈ ਈ-ਨਿਲਾਮੀ ਰਾਹੀਂ ਅਲਾਟ ਕੀਤੇ ਜਾਣਗੇ। ਰੇਲਵੇ ਸਟੇਸ਼ਨਾਂ ਤੇ ਯਾਤਰੀ ਮੈਕਡੋਨਲਡਸ, KFC ਤੇ ਪੀਜ਼ਾ ਹੱਟ ਵਰਗੇ ਪ੍ਰਸਿੱਧ ਬ੍ਰਾਂਡਾਂ ਦੇ ਖਾਣੇ ਦਾ ਆਨੰਦ ਮਾਣ ਸਕਣਗੇ। ਇਸ ਉਦੇਸ਼ ਨਾਲ ਰੇਲਵੇ ਬੋਰਡ ਨੇ ਆਪਣੀ ਕੇਟਰਿੰਗ ਨੀਤੀ ਵਿੱਚ ਸੋਧ ਕੀਤੀ ਹੈ। ਪ੍ਰਸਿੱਧ ਬ੍ਰਾਂਡਾਂ ਦੇ ਆਊਟਲੈਟ ਖੋਲ੍ਹਣ ਦੀ ਪ੍ਰਕਿਰਿਆ ਜਲਦੀ ਹੀ ਸ਼ੁਰੂ ਹੋਵੇਗੀ, ਜਿਸ ਨਾਲ ਯਾਤਰੀਆਂ ਨੂੰ ਰੇਲਵੇ ਸਟੇਸ਼ਨਾਂ ਤੇ ਹੋਰ ਭੋਜਨ ਆਪਸ਼ਨ ਮਿਲਣਗੇ। ਰੇਲਵੇ ਕੇਟਰਿੰਗ ਨੀਤੀ 2017 ਦੇ ਅਨੁਸਾਰ ਰੇਲਵੇ ਸਟੇਸ਼ਨਾਂ ਤੇ ਸਟਾਲਾਂ ਨੂੰ ਤਿੰਨ ਸ਼੍ਰੇਣੀਆਂ ਵਿੱਚ ਵੰਡਿਆ ਗਿਆ ਸੀ: ਚਾਹ ਦੇ ਸਟਾਲ, ਮਿਲਕ ਬਾਰ ਅਤੇ ਜੂਸ ਬਾਰ। ਇਹਨਾਂ ਸਟਾਲਾਂ ਤੇ ਪੀਣ ਵਾਲੇ ਪਦਾਰਥ, ਹਲਕਾ ਰਿਫਰੈਸ਼ਮੈਂਟ ਅਤੇ ਸਨੈਕਸ ਦੀ ਪੇਸ਼ਕਸ਼ ਕੀਤੀ ਜਾਂਦੀ ਸੀ। ਹੁਣ ਕੇਟਰਿੰਗ ਨੀਤੀ ਵਿੱਚ ਇੱਕ ਪ੍ਰੀਮੀਅਮ ਬ੍ਰਾਂਡ ਆਊਟਲੈਟ ਸ਼੍ਰੇਣੀ ਸ਼ਾਮਿਲ ਕਰਨ ਲਈ ਸੋਧ ਕੀਤੀ ਗਈ ਹੈ। ਆਊਟਲੈਟ 5 ਸਾਲਾਂ ਲਈ ਈ-ਨਿਲਾਮੀ ਰਾਹੀਂ ਅਲਾਟ ਕੀਤੇ ਜਾਣਗੇ। ਇਸ ਬਦਲਾਅ ਨਾਲ ਮੈਕਡੋਨਲਡਸ, KFC ਅਤੇ ਪੀਜ਼ਾ ਹੱਟ ਵਰਗੇ ਪ੍ਰਸਿੱਧ ਬ੍ਰਾਂਡਾਂ ਦੇ ਆਊਟਲੈਟ ਰੇਲਵੇ ਸਟੇਸ਼ਨਾਂ ਤੇ ਖੋਲ੍ਹੇ ਜਾ ਸਕਣਗੇ। India Railway Catering and Tourism Corporation IRCT e-catering ਰਾਹੀਂ ਯਾਤਰੀਆਂ ਨੂੰ ਟ੍ਰੇਨਾਂ ਵਿੱਚ ਉਨ੍ਹਾਂ ਦੀਆਂ ਸੀਟਾਂ ਤੇ ਪ੍ਰਸਿੱਧ ਫੂਡ ਬ੍ਰਾਂਡ ਪ੍ਰਦਾਨ ਕਰਦਾ ਹੈ। ਇਹ ਆਪਸ਼ਨ ਹੁਣ ਰੇਲਵੇ ਸਟੇਸ਼ਨਾਂ ਤੇ ਵੀ ਉਪਲਬਧ ਹੋਵੇਗਾ। ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਨਾਲ ਸਟੇਸ਼ਨਾਂ ਤੇ ਗੁਣਵੱਤਾ ਵਾਲਾ ਭੋਜਨ ਯਕੀਨੀ ਬਣਾਇਆ ਜਾਵੇਗਾ। ਰੇਲਵੇ ਕੇਟਰਿੰਗ ਨੀਤੀ 2017 ਦੇ ਅਨੁਸਾਰ ਰੇਲਵੇ ਸਟੇਸ਼ਨਾਂ ਤੇ ਸਟਾਲਾਂ ਨੂੰ ਤਿੰਨ ਸ਼੍ਰੇਣੀਆਂ ਵਿੱਚ ਵੰਡਿਆ ਗਿਆ ਸੀ: ਚਾਹ ਦੇ ਸਟਾਲ, ਮਿਲਕ ਬਾਰ ਅਤੇ ਜੂਸ ਬਾਰ। ਇਹਨਾਂ ਸਟਾਲਾਂ ਤੇ ਖਾਣ ਵਾਲੇ ਪਦਾਰਥ, ਹਲਕਾ ਰਿਫਰੈਸ਼ਮੈਂਟ ਅਤੇ ਸਨੈਕਸ ਦੀ ਪੇਸ਼ਕਸ਼ ਕੀਤੀ ਜਾਂਦੀ ਸੀ। ਹੁਣ ਕੇਟਰਿੰਗ ਨੀਤੀ ਵਿੱਚ ਇੱਕ ਪ੍ਰੀਮੀਅਮ ਬ੍ਰਾਂਡ ਆਊਟਲੈਟ ਸ਼੍ਰੇਣੀ ਸ਼ਾਮਿਲ ਕਰਨ ਲਈ ਸੋਧ ਕੀਤੀ ਗਈ ਹੈ। ਆਊਟਲੈਟ 5 ਸਾਲਾਂ ਲਈ ਈ-ਨਿਲਾਮੀ ਰਾਹੀਂ ਅਲਾਟ ਕੀਤੇ ਜਾਣਗੇ। ਰੇਲਵੇ ਸਟੇਸ਼ਨਾਂ ਤੇ ਯਾਤਰੀ ਮੈਕਡੋਨਲਡਸ, KFC ਤੇ ਪੀਜ਼ਾ ਹੱਟ ਵਰਗੇ ਪ੍ਰਸਿੱਧ ਬ੍ਰਾਂਡਾਂ ਦੇ ਖਾਣੇ ਦਾ ਆਨੰਦ ਮਾਣ ਸਕਣਗੇ। ਇਸ ਉਦੇਸ਼ ਨਾਲ ਰੇਲਵੇ ਬੋਰਡ ਨੇ ਆਪਣੀ ਕੇਟਰਿੰਗ ਨੀਤੀ ਵਿੱਚ ਸੋਧ ਕੀਤੀ ਹੈ। ਪ੍ਰਸਿੱਧ ਬ੍ਰਾਂਡਾਂ ਦੇ ਆਊਟਲੈਟ ਖੋਲ੍ਹਣ ਦੀ ਪ੍ਰਕਿਰਿਆ ਜਲਦੀ ਹੀ ਸ਼ੁਰੂ ਹੋਵੇਗੀ, ਜਿਸ ਨਾਲ ਯਾਤਰੀਆਂ ਨੂੰ ਰੇਲਵੇ ਸਟੇਸ਼ਨਾਂ ਤੇ ਹੋਰ ਭੋਜਨ ਆਪਸ਼ਨ ਮਿਲਣਗੇ। ਰੇਲਵੇ ਕੇਟਰਿੰਗ ਨੀਤੀ 2017 ਦੇ ਅਨੁਸਾਰ ਰੇਲਵੇ ਸਟੇਸ਼ਨਾਂ ਤੇ ਸਟਾਲਾਂ ਨੂੰ ਤਿੰਨ ਸ਼੍ਰੇਣੀਆਂ ਵਿੱਚ ਵੰਡਿਆ ਗਿਆ ਸੀ: ਚਾਹ ਦੇ ਸਟਾਲ, ਮਿਲਕ ਬਾਰ ਅਤੇ ਜੂਸ ਬਾਰ। ਇਹਨਾਂ ਸਟਾਲਾਂ ਤੇ ਪੀਣ ਵਾਲੇ ਪਦਾਰਥ, ਹਲਕਾ ਰਿਫਰੈਸ਼ਮੈਂਟ ਅਤੇ ਸਨੈਕਸ ਦੀ ਪੇਸ਼ਕਸ਼ ਕੀਤੀ ਜਾਂਦੀ ਸੀ।
ਹੁਣ ਕੇਟਰਿੰਗ ਨੀਤੀ ਵਿੱਚ ਇੱਕ ਪ੍ਰੀਮੀਅਮ ਬ੍ਰਾਂਡ ਆਊਟਲੈਟ ਸ਼੍ਰੇਣੀ ਸ਼ਾਮਿਲ ਕਰਨ ਲਈ ਸੋਧ ਕੀਤੀ ਗਈ ਹੈ। ਆਊਟਲੈਟ 5 ਸਾਲਾਂ ਲਈ ਈ ਨਿਲਾਮੀ ਰਾਹੀਂ ਅਲਾਟ ਕੀਤੇ ਜਾਣਗੇ। ਇਸ ਬਦਲਾਅ ਨਾਲ ਮੈਕਡੋਨਲਡਸ, KFC ਅਤੇ ਪੀਜ਼ਾ ਹੱਟ ਵਰਗੇ ਪ੍ਰਸਿੱਧ ਬ੍ਰਾਂਡਾਂ ਦੇ ਆਊਟਲੈਟ ਰੇਲਵੇ ਸਟੇਸ਼ਨਾਂ ਤੇ ਖੋਲ੍ਹੇ ਜਾ ਸਕਣਗੇ। India Railway Catering and Tourism Corporation IRCT e catering ਰਾਹੀਂ ਯਾਤਰੀਆਂ ਨੂੰ ਟ੍ਰੇਨਾਂ ਵਿੱਚ ਉਨ੍ਹਾਂ ਦੀਆਂ ਸੀਟਾਂ ਤੇ ਪ੍ਰਸਿੱਧ ਫੂਡ ਬ੍ਰਾਂਡ ਪ੍ਰਦਾਨ ਕਰਦਾ ਹੈ। ਇਹ ਆਪਸ਼ਨ ਹੁਣ ਰੇਲਵੇ ਸਟੇਸ਼ਨਾਂ ਤੇ ਵੀ ਉਪਲਬਧ ਹੋਵੇਗਾ। ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਨਾਲ ਸਟੇਸ਼ਨਾਂ ਤੇ ਗੁਣਵੱਤਾ ਵਾਲਾ ਭੋਜਨ ਯਕੀਨੀ ਬਣਾਇਆ ਜਾਵੇਗਾ।